ਨਮਸਕਾਰ ਜੀ। ਆ ਇੱਕ ਫੋਟੋਆਂ ਪਾਈਆਂ, ਇਹ ਯਸ਼ਮੀ ਹੋਮ ਕਲੋਨੀ, ਆਪਣਾ ਸੰਧੂ ਨਗਰ ਦੇ ਕੋਲ ਮੇਨ ਹਾਈਵੇ ਤੇ ਰੋਡ ਤੇ ਚੌਂਕ ਦੇ ਵਿੱਚ ਕੱਲ੍ਹ ਰਾਤ ਦੀ ਮੇਨ ਤਾਰ ਲਮਕਦੀ ਪਈ ਹੈ, ਜੋ ਕਿ ਇਹਦੇ ਵਿੱਚ ਕਰੰਟ ਪੂਰਾ ਆ। ਤੇ ਇੱਥੇ ਲੋਕ ਬੱਚੇ ਵੀ ਲੰਘ ਰਹੇ ਨੇ ਛੋਟੇ ਛੋਟੇ, ਗੱਡੀਆਂ ਵੀ ਲੰਘਦੀਆਂ ਨੇ, ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਅਸੀਂ ਰਿਕੁਐਸਟ ਕਰਦੇ ਹਾਂ, ਕੋਈ ਵੀ ਮੀਡੀਆ ਵਾਲਾ ਪੱਤਰਕਾਰ ਵੀਰ ਦੇਖਦਾ ਹੋਵੇ ਤੇ ਇਹਦੀ ਖਬਰ ਚਲਾਈ ਜਾਵੇ, ਕਿਉਂਕਿ ਜੇਈ ਸਾਹਿਬ ਨੂੰ ਫੋਨ ਕਰਦੇ ਹਾਂ, ਉਹਨਾਂ ਨੇ ਫੋਨ ਕੱਟਤਾ, ਸੁੱਚ ਆਫ ਕਰਤਾ, ਕਹਿੰਦੇ ਕੋਈ ਗੱਲ ਨਹੀਂ ਜੀ, ਦੇਖਾਂਗੇ। ਐਮਐਲਏ ਸਾਹਿਬ ਦੇ ਹੀ ਗੱਲ ਜਿਹਨੂੰ ਉਹਦੇ ਗਰੁੱਪ 'ਚ ਪਾਈ ਆ, ਉਹਨਾਂ ਨੇ ਵੀ ਹਜੇ ਕੋਈ ਗੌਰ ਨਹੀਂ ਕੀਤਾ। ਮੈਂ ਰਿਕੁਐਸਟ ਕਰਦਾ, ਇਹਨੂੰ ਦੇਖਿਆ ਜਾਵੇ, ਇਹਦੇ 'ਚ ਕਰੰਟ ਹੈ, ਕਿਸੇ ਬੱਚਾ ਵੀ ਕੋਈ ਹਾਦਸਾ ਹੋ ਸਕਦਾ, ਕੋਈ ਵੱਡਾ ਲੰਘ ਸਕਦਾ, ਗੱਡੀਆਂ ਲੰਘ ਰਹੀਆਂ ਵੱਡੀਆਂ, ਸਕੂਲ ਆ ਦੋ ਤਿੰਨ ਇੱਥੇ ਨਾਲ। ਇਹਦੇ ਗੱਲ ਨੌਲੇਜ 'ਚ ਲਿਆਈ ਜਾਵੇ, ਪਲੀਜ਼ ਰਿਕੁਐਸਟ ਹੈ, ਇਹਨੂੰ ਦੇਖਿਆ ਜਾਵੇ, ਜਿਹੜਾ ਮੇਰਾ ਵੀਰ ਇਹਨੂੰ ਦੇਖਦਾ ਹੋਵੇ। ਨਮਸਕਾਰ ਜੀ। ਆ ਇੱਕ ਫੋਟੋਆਂ ਪਾਈਆਂ, ਇਹ ਯਸ਼ਮੀ ਹੋਮ ਕਲੋਨੀ, ਆਪਣਾ ਸੰਧੂ ਨਗਰ ਦੇ ਕੋਲ ਮੇਨ ਹਾਈਵੇ ਤੇ ਰੋਡ ਤੇ ਚੌਂਕ ਦੇ ਵਿੱਚ ਕੱਲ੍ਹ ਰਾਤ ਦੀ ਮੇਨ ਤਾਰ ਲਮਕਦੀ ਪਈ ਹੈ, ਜੋ ਕਿ ਇਹਦੇ ਵਿੱਚ ਕਰੰਟ ਪੂਰਾ ਆ। ਤੇ ਇੱਥੇ ਲੋਕ ਬੱਚੇ ਵੀ ਲੰਘ ਰਹੇ ਨੇ ਛੋਟੇ ਛੋਟੇ, ਗੱਡੀਆਂ ਵੀ ਲੰਘਦੀਆਂ ਨੇ, ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਅਸੀਂ ਰਿਕੁਐਸਟ ਕਰਦੇ ਹਾਂ, ਕੋਈ ਵੀ ਮੀਡੀਆ ਵਾਲਾ ਪੱਤਰਕਾਰ ਵੀਰ ਦੇਖਦਾ ਹੋਵੇ ਤੇ ਇਹਦੀ ਖਬਰ ਚਲਾਈ ਜਾਵੇ, ਕਿਉਂਕਿ ਜੇਈ ਸਾਹਿਬ ਨੂੰ ਫੋਨ ਕਰਦੇ ਹਾਂ, ਉਹਨਾਂ ਨੇ ਫੋਨ ਕੱਟਤਾ, ਸੁੱਚ ਆਫ ਕਰਤਾ, ਕਹਿੰਦੇ ਕੋਈ ਗੱਲ ਨਹੀਂ ਜੀ, ਦੇਖਾਂਗੇ। ਐਮਐਲਏ ਸਾਹਿਬ ਦੇ ਹੀ ਗੱਲ ਜਿਹਨੂੰ ਉਹਦੇ ਗਰੁੱਪ 'ਚ ਪਾਈ ਆ, ਉਹਨਾਂ ਨੇ ਵੀ ਹਜੇ ਕੋਈ ਗੌਰ ਨਹੀਂ ਕੀਤਾ। ਮੈਂ ਰਿਕੁਐਸਟ ਕਰਦਾ, ਇਹਨੂੰ ਦੇਖਿਆ ਜਾਵੇ, ਇਹਦੇ 'ਚ ਕਰੰਟ ਹੈ, ਕਿਸੇ ਬੱਚਾ ਵੀ ਕੋਈ ਹਾਦਸਾ ਹੋ ਸਕਦਾ, ਕੋਈ ਵੱਡਾ ਲੰਘ ਸਕਦਾ, ਗੱਡੀਆਂ ਲੰਘ ਰਹੀਆਂ ਵੱਡੀਆਂ, ਸਕੂਲ ਆ ਦੋ ਤਿੰਨ ਇੱਥੇ ਨਾਲ। ਇਹਦੇ ਗੱਲ ਨੌਲੇਜ 'ਚ ਲਿਆਈ ਜਾਵੇ, ਪਲੀਜ਼ ਰਿਕੁਐਸਟ ਹੈ, ਇਹਨੂੰ ਦੇਖਿਆ ਜਾਵੇ, ਜਿਹੜਾ ਮੇਰਾ ਵੀਰ ਇਹਨੂੰ ਦੇਖਦਾ ਹੋਵੇ। ਨਮਸਕਾਰ ਜੀ। ਆ ਇੱਕ ਫੋਟੋਆਂ ਪਾਈਆਂ, ਇਹ ਯਸ਼ਮੀ ਹੋਮ ਕਲੋਨੀ, ਆਪਣਾ ਸੰਧੂ ਨਗਰ ਦੇ ਕੋਲ ਮੇਨ ਹਾਈਵੇ ਤੇ ਰੋਡ ਤੇ ਚੌਂਕ ਦੇ ਵਿੱਚ ਕੱਲ੍ਹ ਰਾਤ ਦੀ ਮੇਨ ਤਾਰ ਲਮਕਦੀ ਪਈ ਹੈ, ਜੋ ਕਿ ਇਹਦੇ ਵਿੱਚ ਕਰੰਟ ਪੂਰਾ ਆ। ਤੇ ਇੱਥੇ ਲੋਕ ਬੱਚੇ ਵੀ ਲੰਘ ਰਹੇ ਨੇ ਛੋਟੇ ਛੋਟੇ, ਗੱਡੀਆਂ ਵੀ ਲੰਘਦੀਆਂ ਨੇ, ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਅਸੀਂ ਰਿਕੁਐਸਟ ਕਰਦੇ ਹਾਂ, ਕੋਈ ਵੀ ਮੀਡੀਆ ਵਾਲਾ ਪੱਤਰਕਾਰ ਵੀਰ ਦੇਖਦਾ ਹੋਵੇ ਤੇ ਇਹਦੀ ਖਬਰ ਚਲਾਈ ਜਾਵੇ, ਕਿਉਂਕਿ ਜੇਈ ਸਾਹਿਬ ਨੂੰ ਫੋਨ ਕਰਦੇ ਹਾਂ, ਉਹਨਾਂ ਨੇ ਫੋਨ ਕੱਟਤਾ, ਸੁੱਚ ਆਫ ਕਰਤਾ, ਕਹਿੰਦੇ ਕੋਈ ਗੱਲ ਨਹੀਂ ਜੀ, ਦੇਖਾਂਗੇ। ਐਮਐਲਏ ਸਾਹਿਬ ਦੇ ਹੀ ਗੱਲ ਜਿਹਨੂੰ ਉਹਦੇ ਗਰੁੱਪ 'ਚ ਪਾਈ ਆ, ਉਹਨਾਂ ਨੇ ਵੀ ਹਜੇ ਕੋਈ ਗੌਰ ਨਹੀਂ ਕੀਤਾ। ਮੈਂ ਰਿਕੁਐਸਟ ਕਰਦਾ, ਇਹਨੂੰ ਦੇਖਿਆ ਜਾਵੇ, ਇਹਦੇ 'ਚ ਕਰੰਟ ਹੈ, ਕਿਸੇ ਬੱਚਾ ਵੀ ਕੋਈ ਹਾਦਸਾ ਹੋ ਸਕਦਾ, ਕੋਈ ਵੱਡਾ ਲੰਘ ਸਕਦਾ, ਗੱਡੀਆਂ ਲੰਘ ਰਹੀਆਂ ਵੱਡੀਆਂ, ਸਕੂਲ ਆ ਦੋ ਤਿੰਨ ਇੱਥੇ ਨਾਲ। ਇਹਦੇ ਗੱਲ ਨੌਲੇਜ 'ਚ ਲਿਆਈ ਜਾਵੇ, ਪਲੀਜ਼ ਰਿਕੁਐਸਟ ਹੈ, ਇਹਨੂੰ ਦੇਖਿਆ ਜਾਵੇ, ਜਿਹੜਾ ਮੇਰਾ ਵੀਰ ਇਹਨੂੰ ਦੇਖਦਾ ਹੋਵੇ। ਨਮਸਕਾਰ ਜੀ। ਆ ਇੱਕ ਫੋਟੋਆਂ ਪਾਈਆਂ, ਇਹ ਯਸ਼ਮੀ ਹੋਮ ਕਲੋਨੀ, ਆਪਣਾ ਸੰਧੂ ਨਗਰ ਦੇ ਕੋਲ ਮੇਨ ਹਾਈਵੇ ਤੇ ਰੋਡ ਤੇ ਚੌਂਕ ਦੇ ਵਿੱਚ ਕੱਲ੍ਹ ਰਾਤ ਦੀ ਮੇਨ ਤਾਰ ਲਮਕਦੀ ਪਈ ਹੈ, ਜੋ ਕਿ ਇਹਦੇ ਵਿੱਚ ਕਰੰਟ ਪੂਰਾ ਆ। ਤੇ ਇੱਥੇ ਲੋਕ ਬੱਚੇ ਵੀ ਲੰਘ ਰਹੇ ਨੇ ਛੋਟੇ ਛੋਟੇ, ਗੱਡੀਆਂ ਵੀ ਲੰਘਦੀਆਂ ਨੇ, ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਅਸੀਂ ਰਿਕੁਐਸਟ ਕਰਦੇ ਹਾਂ, ਕੋਈ ਵੀ ਮੀਡੀਆ ਵਾਲਾ ਪੱਤਰਕਾਰ ਵੀਰ ਦੇਖਦਾ ਹੋਵੇ ਤੇ ਇਹਦੀ ਖਬਰ ਚਲਾਈ ਜਾਵੇ, ਕਿਉਂਕਿ ਜੇਈ ਸਾਹਿਬ ਨੂੰ ਫੋਨ ਕਰਦੇ ਹਾਂ, ਉਹਨਾਂ ਨੇ ਫੋਨ ਕੱਟਤਾ, ਸੁੱਚ ਆਫ ਕਰਤਾ, ਕਹਿੰਦੇ ਕੋਈ ਗੱਲ ਨਹੀਂ ਜੀ, ਦੇਖਾਂਗੇ।
MLA ਸਾਹਿਬ ਦੇ ਹੀ ਗੱਲ ਜਿਹਨੂੰ ਉਹਦੇ ਗਰੁੱਪ 'ਚ ਪਾਈ ਆ, ਉਹਨਾਂ ਨੇ ਵੀ ਹਜੇ ਕੋਈ ਗੌਰ ਨਹੀਂ ਕੀਤਾ। ਮੈਂ ਰਿਕੁਐਸਟ ਕਰਦਾ ਇਹਨੂੰ ਦੇਖਿਆ ਜਾਵੇ, ਇਹਦੇ 'ਚ ਕਰੰਟ ਹੈ, ਕਿਸੇ ਬੱਚਾ ਵੀ ਕੋਈ ਹਾਦਸਾ ਹੋ ਸਕਦਾ, ਕੋਈ ਵੱਡਾ ਲੰਘ ਸਕਦਾ, ਗੱਡੀਆਂ ਲੰਘ ਰਹੀਆਂ ਵੱਡੀਆਂ, ਸਕੂਲ ਆ ਦੋ ਤਿੰਨ ਇੱਥੇ ਨਾਲ। ਇਹਦੇ ਗੱਲ ਨੌਲੇਜ 'ਚ ਲਿਆਈ ਜਾਵੇ, ਪਲੀਜ਼ ਰਿਕੁਐਸਟ ਹੈ, ਇਹਨੂੰ ਦੇਖਿਆ ਜਾਵੇ, ਜਿਹੜਾ ਮੇਰਾ ਵੀਰ ਇਹਨੂੰ ਦੇਖਦਾ ਹੋਵੇ।